ਹਾਂਜੀ ਸੰਗਤ ਜੀ, ਅੱਜ ਗੱਲ ਕਰਦੇ ਆਂ ਬਜਿੰਦਰ ਸਿੰਘ ਪਾਸਟਰ, ਜਿਹਨੂੰ ਅਦਾਲਤ ਦੇ ਵੱਲੋਂ ਕੱਲ੍ਹ ਦੋਸ਼ੀ ਐਲਾਨਿਆ ਗਿਆ। ਉਹਨਾਂ ਨੂੰ ਹੁਣ ਸਜ਼ਾ ਹੋਣੀ ਹੈ ਤੇ ਸਜ਼ਾ ਜੱਜ ਸਾਹਿਬ, ਮਾਨਯੋਗ ਜੱਜ ਸਾਹਿਬ ਉਹਨਾਂ ਨੂੰ ਕਿੰਨੀ ਸੁਣਾਉਂਦੇ ਐ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਣਾ ਹੈ। ਇਹੋ ਜਿਹੇ ਲੋਕ ਲਗਾਤਾਰ ਜਿਹੜੇ ਧਰਮ ਦੇ ਨਾਂ ਤੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਮਗਰ ਲਾ ਕੇ, ਖਾਸ ਕਰਕੇ ਗਰੀਬ ਵਰਗ ਨੂੰ ਆਪਣੇ ਮਗਰ ਲਾ ਕੇ ਉਹਨਾਂ ਦੇ ਦੁੱਖ ਤੇ ਦਰਦ ਦੂਰ ਕਰਨ ਦਾ ਢਕਵੰਜ ਰਚ ਕੇ ਜਾਂ ਉਹਨਾਂ ਨੂੰ ਕੁਝ ਮਾਇਕ ਸਹਾਇਤਾ ਵਗੈਰਾ ਦੇ ਕੇ ਉਹਨਾਂ ਨੂੰ ਗੁੰਮਰਾਹ ਕਰ ਲੈਂਦੇ ਐ। ਉਹਨਾਂ ਦੀਆਂ ਨੌਜਵਾਨ ਲੜਕੀਆਂ ਜਦੋਂ ਇੱਕ ਵਾਰ ਉਹਨਾਂ ਦਾ ਪਰਿਵਾਰ ਸਰਧਾ ਬਸ ਹੋ ਕੇ ਅੰਨ੍ਹੀ ਸਰਧਾ ਵਿੱਚ ਇਹਨਾਂ ਲੋਕਾਂ ਦਾ ਸ਼ਰਧਾਲੂ ਬਣ ਜਾਂਦਾ ਹੈ, ਫਿਰ ਇਹ ਉਹਨਾਂ ਦੇ ਪਰਿਵਾਰ ਦੇ ਉੱਤੇ ਨਿਗਾਹ ਰੱਖਦੇ ਹੈ। ਫਿਰ ਇਹ ਨੌਜਵਾਨ ਲੜਕੀਆਂ ਜਿਹੜੇ ਗਰੀਬ ਪਰਿਵਾਰਾਂ ਚੋਂ ਆਉਂਦੀਆਂ, ਫਿਰ ਇਹ ਉਹਨਾਂ ਨੂੰ ਆਪਣੀ ਮਾੜੀ ਨਜ਼ਰ ਉਹਨਾਂ ਤੇ ਟਿਕਾ ਲੈਂਦੇ ਆ ਤੇ ਉਹਨਾਂ ਲੜਕੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣਾ ਸ਼ੁਰੂ ਕਰ ਦਿੰਦੇ ਆ। ਪਿਛਲੇ ਸਮੇਂ ਦੇ ਵਿੱਚ ਵੀ ਬੜੇ ਬਲਾਤਕਾਰ ਹੋਏ ਨੌਜਵਾਨ ਲੜਕੀਆਂ ਦੇ ਨਾਲ, ਗਰੀਬ ਪਰਿਵਾਰਾਂ ਦੀਆਂ ਕੁੜੀਆਂ ਨਾਲ। ਡੇਰਿਆਂ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਬਹੁਤ ਵਿਗੜ ਗਏ। ਵੱਡੇ ਵੱਡੇ ਆਪਦੇ ਆਪ ਨੂੰ ਚੋਟੀ ਦੇ ਕਹਿੰਦੇ ਕਹਾਉਂਦੇ ਜਿਹੜੇ ਲੋਕਾਂ ਦੇ ਵਿੱਚ ਸਾਧੂ ਮਹਾਤਮਾ ਬਣੇ ਹੋਏ ਸੀ, ਉਂਝ ਹੈ ਉਹ ਢੋਂਗੀ ਸੀ, ਜਿਹੜੇ ਸਾਧੂ ਸੰਤਾਂ ਦੇ ਨਾਮ ਨੂੰ ਕਲੰਕ ਲਾਉਂਦੇ ਸੀ। ਉਹਨਾਂ ਬੰਦਿਆਂ ਦਾ ਚਿਹਰਾ ਮੋਹਰਾ ਨੰਗਾ ਹੋਇਆ ਤੇ ਵੱਡੇ ਵੱਡੇ ਉਹ ਜਿਨ੍ਹਾਂ ਦੀ ਸਰਕਾਰੇ ਦਰਬਾਰੇ ਬੜੀ ਪਹੁੰਚ ਸੀ, ਅੱਜ ਉਹ ਬਲਾਤਕਾਰ ਤੇ ਕਤਲ ਦੇ ਕੇਸਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੈਠੇ ਆਪਣੀ ਜ਼ਿੰਦਗੀ ਲੰਘਾ ਰਹੇ ਹੈ। ਪਰ ਸਾਡੇ ਲੋਕਾਂ ਨੂੰ ਕਦੋਂ ਸਮਝ ਆਊਗੀ? ਦਸ਼ਮੇਸ਼ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸੰਨ ਸਤਾਰਾਂ ਸੌ ਅੱਠ ਦੇ ਵਿੱਚ ਸਾਨੂੰ ਸੁਚੇਤ ਕਰ ਗਏ ਸੀ। ਸਾਨੂੰ ਬੇਨਤੀ ਨਹੀਂ, ਸਾਨੂੰ ਹੁਕਮ ਕਰ ਗਏ ਸੀ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਵ ਕਿ ਦੇਹ ਧਾਰੀ ਪਰੰਪਰਾ ਅੱਜ ਤੋਂ ਬੰਦ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕੋ, ਜਾਂ ਸਿੱਖੋ, ਤੁਹਾਡਾ ਜਿਹੜਾ ਗੁਰੂ ਹੈ ਉਹ ਸ਼ਬਦ ਹੋਵੇਗਾ। ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੇ ਗੁਰੂ ਹੋਣਗੇ, ਸ਼ਬਦ ਗੁਰੂ ਹੋਵੇਗਾ ਤੇ ਤੁਸੀਂ ਉਹਨਾਂ ਦੇ ਵਿੱਚ ਆਪਣੀ ਸ਼ਰਧਾ ਤੇ ਭਾਵਨਾ ਬਣਾ ਕੇ ਰੱਖਿਓ। ਜਦੋਂ ਵੀ ਤੁਸੀਂ ਦੁੱਖ ਸੁੱਖ ਦੇ ਵਿੱਚ ਹੋਵੋਗੇ ਤੇ ਉਹਦੀ ਤੁਸੀਂ ਜਾ ਕੇ ਗੁਰੂ ਦਾ ਮੁੱਖ ਵਾਕ ਲੈ ਲਿਓ ਤੇ ਸਥਿਤੀ ਸਪਸ਼ਟ ਹੋ ਜਾਵੇਗੀ ਤੇ ਗੁਰੂ ਤੁਹਾਡਾ ਮਾਰਗਦਰਸ਼ਨ ਕਰਨਗੇ। ਪਰ ਅਸੀਂ ਲੋਕਾਂ ਨੇ ਯਕੀਨ ਨਹੀਂ ਕੀਤਾ, ਅਸੀਂ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਦੇ ਉੱਤੇ ਭਰੋਸਾ ਨਹੀਂ ਕੀਤਾ। ਅਸੀਂ ਭਰੋਸਾ ਕਿਹਨਾਂ ਤੇ ਕੀਤਾ? ਅਸੀਂ ਬਜਿੰਦਰ ਵਰਗੇ ਰੇਪਿਸਟ ਬੰਦਿਆਂ ਦੇ ਉੱਤੇ ਭਰੋਸਾ ਕਰ ਬੈਠੇ। ਅਸੀਂ ਰਾਮ ਰਹੀਮ ਵਰਗੇ ਕਾਤਲਾਂ ਦੇ ਉੱਤੇ, ਜਿਹੜੇ ਕਾਤਲ ਕਰਨ ਵਾਲੇ ਤੇ ਬਲਾਤਕਾਰ ਕਰਨ ਵਾਲੇ ਨੇ ਢੋਂਗੀ, ਉਹਨਾਂ ਦੇ ਉੱਤੇ ਭਰੋਸਾ ਕਰ ਬੈਠੇ। ਆਸ਼ਾ ਰਾਮ ਹੋਰਿਆਂ ਦੇ ਉੱਤੇ ਭਰੋਸਾ ਕਰ ਬੈਠੇ। ਪਤਾ ਨਹੀਂ ਕਿੰਨੇ ਇਹੋ ਜਿਹੇ ਢੋਂਗੀ ਸਾਧਾਂ ਨੂੰ ਅਸੀਂ ਆਪਣਾ ਘਰ ਵੀ ਲੁਟਾਇਆ, ਪਰਿਵਾਰ ਵੀ ਲੁਟਾਇਆ, ਸਮਾਜਿਕ ਤੌਰ ਤੇ ਵੀ ਅਸੀਂ ਬਦਨਾਮ ਹੋਏ, ਆਰਥਿਕ ਪੱਖੋਂ ਵੀ ਮਾਰੇ ਗਏ ਤੇ ਸਭ ਤੋਂ ਵੱਡੀ ਸੱਟ ਕਿ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਇਹਨਾਂ ਲੋਕਾਂ ਨੇ ਲੁੱਟੀ। ਇੱਥੋਂ ਤੱਕ ਲੋਕਾਂ ਦੀ ਇੱਜ਼ਤ ਖਤਮ ਹੋ ਚੁੱਕੀ ਹੈ। ਬੜੀ ਸ਼ਰਮਿੰਦਗੀ ਦੀ ਗੱਲ ਹੈ, ਅਫਸੋਸ ਦੀ ਗੱਲ ਹੈ ਕਿ ਨੌਜਵਾਨ ਲੜਕੀਆਂ ਆਪਣੇ ਮਾਪਿਆਂ ਨੂੰ ਕਹਿੰਦੀਆਂ ਰਹੀਆਂ ਕਿ ਸਾਨੂੰ ਇਸ ਸਾਧ ਦੇ ਕੋਲੋਂ ਬਚਾ ਲਓ, ਇਹਦੇ ਡੇਰੇ ਦੇ ਵਿੱਚੋਂ ਵਾਪਸ ਲੈ ਜਾਓ, ਇਹ ਸਾਡੇ ਤੇ ਮਾੜੀ ਨਜ਼ਰ ਰੱਖਣ ਲੱਗ ਪਿਆ ਹੈ। ਪਰ ਉਹਨਾਂ ਦੇ ਮਾਂ-ਬਾਪ, ਪਰਿਵਾਰ ਵਾਲੇ, ਉਹਨਾਂ ਨੂੰ ਮਾਂ-ਬਾਪ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਉਹ ਲਾਹਨਤੀ ਲੋਕ ਆਪਣੀਆਂ ਲੜਕੀਆਂ ਦੀ ਗੱਲ ਦੀ ਸੱਚਾਈ ਨਹੀਂ ਮੰਨੀ। ਉਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਝੂਠ ਬੋਲਦੇ ਹੋ, ਨਹੀਂ ਤੁਹਾਨੂੰ ਪਤਾ ਨਹੀਂ, ਤੁਹਾਡੇ ਤੇ ਕਲਾ ਬਖਸ਼ੇਗੀ, ਤੁਹਾਡੇ ਤੇ ਗੁਰੂ ਪ੍ਰਸੰਨ ਹੈ ਜਿਹਦੇ ਕੋਲੇ ਰਹਿੰਦੇ ਹੋ, ਤੁਹਾਡੇ ਤੇ ਸਾਧ ਪ੍ਰਸੰਨ ਹੈ, ਖੁਸ਼ ਹੈ ਤੇ ਤੁਹਾਨੂੰ ਵਡਿਆਈਆਂ ਦੇਵੇਗਾ। ਹੋਇਆ ਕੀ? ਉਹਨਾਂ ਲੜਕੀਆਂ ਦੇ ਨਾਲ ਰੇਪ ਹੋਏ, ਕਿੰਨਾ ਕਿੰਨਾ ਸਮਾਂ ਕਰਦੇ ਰਹੇ। ਅਖੀਰ ਨੂੰ ਉਹਨਾਂ ਨੇ ਚਿੱਠੀਆਂ ਲਿਖੀਆਂ, ਪ੍ਰਧਾਨ ਮੰਤਰੀ ਤੱਕ ਇੱਕ ਲੜਕੀ ਦੀ ਚਿੱਠੀ ਪਹੁੰਚੀ। ਫਿਰ ਸੀਬੀਆਈ ਨੇ ਉਸ ਸਾਧ ਨੂੰ, ਹਰਾਮੀ ਨੂੰ ਚੱਕਿਆ। ਪਰ ਕੀ ਅਸੀਂ ਅੱਜ ਸਮਝ ਗਏ?
ਨਹੀਂ ਹਟੇ, ਨਹੀਂ ਸਮਝੇ। ਅੱਜ ਵੀ ਉਸੇ ਤਰ੍ਹਾਂ ਅਸੀਂ ਉਹਨਾਂ ਢੌਂਗੀ ਸਾਧਾਂ ਦੇ ਮਗਰ ਲੱਗੇ ਹੋਏ ਹਾਂ। ਅੱਜ ਵੀ ਅਸੀਂ ਕਹਿੰਦੇ ਆ ਕਿ ਭਾਵੇਂ ਉਹ ਜੇਲ੍ਹਾਂ 'ਚ ਬੈਠੇ ਐ, ਕਤਲ ਕਰਨ, ਬਲਾਤਕਾਰ ਕਰਨ, ਜੋ ਮਰਜ਼ੀ ਕਰਨ, ਪਰ ਅਸੀਂ ਤਾਂ ਉਹਨਾਂ ਨੂੰ ਹੀ ਗੁਰੂ ਮੰਨਣਾ ਹੈ, ਅਸੀਂ ਤੇ ਉਹਨਾਂ ਨੂੰ ਹੀ ਸਭ ਕੁਝ ਮੰਨਣਾ ਹੈ। ਤੇ ਜੇਕਰ ਭਾਈ ਇਸ ਤਰ੍ਹਾਂ ਚੱਲਣਾ ਹੈ, ਫਿਰ ਤੁਹਾਡੇ ਹਾਲਾਤ ਇਹੋ ਹੀ ਬਣਨਗੇ। ਜਿਹੜਾ ਬਜਿੰਦਰ ਪਾਸਟਰ ਹੈ, ਉਹਨੇ ਪਤਾ ਨਹੀਂ ਕਿੰਨੀਆਂ ਕੁ ਲੜਕੀਆਂ ਨਾਲ ਬਲਾਤਕਾਰ ਕਰੇ ਐ, ਕਿੰਨੀਆਂ ਕੁ ਇੱਜ਼ਤਾਂ ਲੁੱਟੀਆਂ ਨੇ, ਕਿੰਨੇ ਕੁ ਲੋਕ ਲੁੱਟੇ ਐ ਧਰਮ ਦੇ ਨਾਂ ਤੇ ਭੋਲੇ ਭਾਲੇ। ਪਰ ਕੁਝ ਲੜਕੀਆਂ ਬੜੀ ਦਲੇਰੀ ਦੇ ਨਾਲ, ਅਣਖ ਦੇ ਨਾਲ ਸਾਹਮਣੇ ਆਈਆਂ। ਉਹਨਾਂ ਨੇ ਬਿਆਨ ਦਰਜ ਕਰਾਏ ਤੇ ਵਕੀਲ ਨੇ ਉਹਨਾਂ ਦਾ ਕੇਸ ਰੱਖਿਆ ਤੇ ਅਖੀਰ ਨੂੰ ਉਹ ਜਿਹੜਾ ਬਜਿੰਦਰ ਆਪਣੇ ਆਪ ਨੂੰ ਰੱਬ ਕਹਿੰਦਾ ਸੀ, ਪ੍ਰੋਫਟ ਕਹਿੰਦਾ ਸੀ, ਅੱਜ ਉਹ ਦੋਸ਼ੀ ਐਲਾਨ ਦਿੱਤਾ ਗਿਆ ਤੇ ਉਹਨੂੰ ਸਜ਼ਾ ਆਉਣ ਵਾਲੀ ਇੱਕ ਦੋ ਤਰੀਕ ਨੂੰ ਜੱਜ ਸਾਹਿਬ ਨੇ ਸੁਣਾ ਦੇਣੀ ਹੈ। ਕਿੰਨੀ ਸੁਣਾਉਂਦੇ ਹੈ ਉਸ ਦਿਨ ਪਤਾ ਲੱਗੇਗਾ। ਪਰ ਸਲਾਖਾਂ ਪਿੱਛੇ ਆਪਣੇ ਆਪ ਨੂੰ ਰੱਬ ਕਹਾਉਣ ਵਾਲਾ ਢੋਂਗੀ ਜਾ ਰਿਹਾ ਹੈ ਤੇ ਜਿਨ੍ਹਾਂ ਲੜਕੀਆਂ ਦੀ ਇੱਜ਼ਤ ਲੁੱਟੀ ਹੈ ਉਹਨਾਂ ਨੂੰ ਜ਼ਰੂਰ ਆਰਾਮ ਮਿਲੇਗਾ, ਉਹਨਾਂ ਦਾ ਦਿਲ ਜ਼ਰੂਰ ਖੁਸ਼ ਹੋਵੇਗਾ ਜਿਹੜੀਆਂ ਦੀ ਧੱਕੇ ਨਾਲ ਇੱਜ਼ਤ ਲੁੱਟੀ ਹੈ। ਪਰ ਜਿਹੜੇ ਲੋਕ ਰਜਾਮੰਦ ਹੋ ਜਾਂਦੇ ਇਹੋ ਜਿਹੇ ਸਾਧਾਂ ਨਾਲ, ਉਹਨਾਂ ਨੂੰ ਤੇ ਕੀ ਕਹਿਣਾ। ਪਰਿਵਾਰਾਂ ਨੂੰ ਸੋਚਣਾ ਚਾਹੀਦਾ, ਸਮਝਣਾ ਚਾਹੀਦਾ ਹੈ, ਜਿਹੜੇ ਆਪਣੀਆਂ ਨੌਜਵਾਨ ਲੜਕੀਆਂ, ਆਪਣੀਆਂ ਭੈਣਾਂ ਨੂੰ ਇਹੋ ਜਿਹੇ ਸਾਧਾਂ ਦੇ ਕੋਲੇ ਛੱਡ ਆਉਂਦੇ ਆ। ਦੋਸਤੋ, ਲੜਕੀ ਨੂੰ ਕਿਸੇ ਵੀ ਡੇਰੇ ਵਿੱਚ ਨਾ ਸੱਟੋ, ਨਾ ਸੱਟੋ, ਕੋਈ ਪਤਾ ਨਹੀਂ ਚੱਲਦਾ। ਉਹਨੂੰ ਘਰ ਵਿੱਚ ਰੱਖੋ, ਜਦੋਂ ਜਵਾਨ ਹੋ ਗਈ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਦਿਓ, ਉਹਦਾ ਰਿਸ਼ਤਾ ਕਰਕੇ ਉਹਨੂੰ ਤੋਰ ਦਿਓ ਉਹਦੇ ਸਹੁਰੇ ਘਰ। ਇਹ ਨਾ ਭੁੱਲ ਕੇ ਵੀ ਕਰੋ। ਜੇਕਰ ਭਗਤੀ ਕਰਨੀ ਹੈ, ਸ਼ਕਤੀ ਕਰਨੀ ਹੈ, ਆਪਣੇ ਘਰੇ ਕਰੋ। ਸਤਿਗੁਰ ਜੀ ਨੇ ਸਾਨੂੰ ਸਿਧਾਂਤ ਦਿੱਤਾ ਕਿਰਤ ਦਾ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਤੇ ਗੁਰਸਿੱਖੀ ਦੇ ਨਾਲ ਜੁੜ ਕੇ ਰਹੋ। ਇਹੋ ਜਿਹੇ ਬਜਿੰਦਰ ਵਰਗੇ ਖਤਮ ਨਹੀਂ ਹੋਏ। ਇੱਕ ਜੇਲ੍ਹ 'ਚ ਚਲਿਆ ਗਿਆ, ਦੋ ਚਲੇ ਗਏ, ਚਾਰ, ਇਹ ਬਹੁਤ ਬਜਿੰਦਰ ਬੈਠੇ ਐ। ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੱਥ ਪਾਉਣੀ ਪੈਣੀ ਹੈ। ਕੌਣ ਪਵਾਊਗਾ? ਉਹ ਲੜਕੀਆਂ ਪਵਾਉਣਗੀਆਂ ਜਿਹੜੀਆਂ ਇਹਨਾਂ ਦੀ ਕਾਮ ਵਾਸ਼ਨਾ ਦਾ ਸ਼ਿਕਾਰ ਹੋਈਆਂ।
ਉਹਨਾਂ ਨੂੰ ਬੇਨਤੀ ਹੈ, ਉਹ ਲੜਕੀਆਂ ਖੁੱਲ੍ਹ ਕੇ ਸਾਹਮਣੇ ਆਉਣ। ਹੁਣ ਮੌਕਾ ਹੈ। ਹੁਣ ਇਹੋ ਜਿਹੇ ਦੋਸ਼ੀ ਸਲਾਖਾਂ ਪਿੱਛੇ ਜਾ ਰਹੇ ਹੈ ਤੇ ਭੈਣ ਮੇਰਗੋ, ਤੁਸੀਂ ਖੁੱਲ੍ਹ ਕੇ ਬੋਲੋ, ਡਰੋ ਨਾ, ਤੁਹਾਡੇ ਨਾਲ ਖੜੂਗੀ ਸਿੱਖ ਸੰਗਤ, ਜਿਵੇਂ ਇਹਨਾਂ ਲੜਕੀਆਂ ਨਾਲ ਖੜੀ ਹੈ। ਤੁਸੀਂ ਖੁੱਲ੍ਹ ਕੇ ਆਓ ਤੇ ਜਿਹੜੇ ਹੋਰ ਪਾਸਟਰ ਨੇ ਜਿਹੜੇ ਮਾੜਾ ਕੰਮ ਕਰਦੇ ਐ ਜਾਂ ਕੋਈ ਵੀ ਢੋਂਗੀ ਸਾਧ ਹੈ, ਉਹਨੂੰ ਵੀ ਸਲਾਖਾਂ ਦੇ ਪਿੱਛੇ ਕਰੀਏ। ਤੇ ਦੇਖਦੇ ਹਾਂ ਦੋਸਤੋ, ਜੱਜ ਸਾਹਿਬ ਉਹਨਾਂ ਨੂੰ ਕੀ ਸਜ਼ਾ ਸੁਣਾਉਂਦੇ ਆ, ਜਿਹੜੇ ਆਪਣੇ ਆਪ ਨੂੰ ਰੱਬ ਕਹਿੰਦਾ ਸੀ, ਕੈਂਸਰ ਲੋਟ ਕਰਦਾ ਸੀ, ਕਹਿੰਦਾ ਸੀ ਮੈਂ ਲੰਗੜੇ ਲੂਲਿਆਂ ਨੂੰ ਵੀ ਭੱਜਣ ਲਾ ਦਿੰਦਾ। ਤੇ ਹੁਣ ਦੇਖਦੇ ਹਾਂ ਕਿ ਉਹ ਆਪਣੀ ਸਜ਼ਾ ਤੋਂ ਕਿਵੇਂ ਬਚਦਾ ਹੈ। ਕੀ ਹੁਣ ਉਹ ਜੱਜ ਦਾ ਮਨ ਬਦਲੇਗਾ? ਜੱਜ ਦਾ ਮਨ ਬਦਲ ਦੇਵੇਗਾ ਸਖਤੀ ਨਾਲ? ਉਹ ਕਹਿੰਦਾ ਸੀ ਮੇਰੇ 'ਚ ਸ਼ਕਤੀ ਹੈ, ਹੁਣ ਬਦਲ ਦੇ ਜੱਜ ਦਾ ਮਨ ਕਿ ਤੈਨੂੰ ਬਰੀ ਕਰ ਦੇ, ਪਰ ਤੈਨੂੰ ਠੋਕੂਗਾ, ਕਿਉਂਕਿ ਤੂੰ ਬੜੇ ਲੋਕਾਂ ਨਾਲ ਧੱਕੇ ਕਰੇ ਹੈ, ਗਰੀਬ ਲੜਕੀਆਂ ਦੀ ਇੱਜ਼ਤ ਲੁੱਟੀ ਹੈ। ਤੇ ਜੱਜ ਸਾਹਿਬ ਨੂੰ ਬੇਨਤੀ ਹੈ ਕਿ ਇਹੋ ਜਿਹੇ ਦਰਿੰਦੇ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਸੁਣਾਈ ਜਾਵੇ, ਤਾਂ ਕਿ ਹੋਰ ਪਖੰਡੀ ਸਾਧਾਂ ਨੂੰ, ਬਲਾਤਕਾਰੀਆਂ ਨੂੰ ਗਿਆਨ ਹੋ ਜਾਵੇ, ਅੱਗੇ ਤੋਂ ਕੋਈ ਧੀ ਭੈਣ ਦੀ ਇੱਜ਼ਤ ਨਾ ਲੁੱਟੇ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਭੁੱਲ ਚੁੱਕ ਦੀ ਖਿਮਾ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।